Diwali ਵਾਲੀ ਰਾਤ ਬੱਚੇ ਆਹ ਗਲਤੀ ਨਾ ਕਰਨ। ਜਿਹੜੇ ਬੱਚੇ ਗਲਤੀ ਕਰਦੇ ਨੇ, ਉਹਨਾਂ ਨੂੰ ਬਹੁਤ ਹੀ ਨੁਕਸਾਨ ਹੋਣ ਦੀ ਸੰਭਾਵਨਾ ਹੋ ਜਾਂਦੀ। ਹਰ ਸਾਲ ਬਹੁਤ ਸਾਰੇ ਬੱਚਿਆਂ ਦਾ ਅਜਿਹਾ ਨੁਕਸਾਨ ਹੋ ਜਾਂਦਾ, ਜਿਹੜੇ ਬੱਚੇ ਰਾਤ ਨੂੰ ਇੱਕ ਅਜਿਹੀ ਗਲਤੀ ਕਰਦੇ ਨੇ। ਤੁਸੀਂ ਵੇਖਿਆ ਹੋਣਾ ਕਿ ਦੀਵਾਲੀ ਤੇ ਬਹੁਤ ਸਾਰੇ ਲੋਕਾਂ ਦਾ ਰੁਝਾਨ ਹੁੰਦਾ ਪਟਾਕੇ ਚਲਾਉਣਾ, ਚਾਹੇ ਪਟਾਕੇ ਛੋਟੇ ਹੋਣ, ਚਾਹੇ ਵੱਡੇ ਹੋਣ ਜਾਂ ਬਹੁਤ ਵੱਡੇ ਹੋਣ। ਤੇ ਬੱਚਿਆਂ ਦੀ ਇੱਕ ਇੱਛਾ ਹੁੰਦੀ ਹੈ ਕਿ ਅਸੀਂ ਪਟਾਕੇ ਚਲਾਉਣੇ ਹੀ ਚਲਾਉਣੇ, ਅਸੀਂ ਪਟਾਕੇ ਨੂੰ ਅੱਗ ਲਾਉਣੀ ਆ ਤਾਂ ਕਿ ਜਦੋਂ ਪਟਾਕਾ ਫਟੇ ਤਾਂ ਉਹ ਖੁਸ਼ੀ ਮਹਿਸੂਸ ਕਰਦੇ ਨੇ। ਕਈ ਵਾਰਾਂ ਤਾਂ ਬੱਚੇ ਵੀ ਮਾਪਿਆਂ ਨਾਲ ਲੜ ਲੈਂਦੇ ਨੇ ਕਿ ਸਾਨੂੰ ਵੱਧ ਤੋਂ ਵੱਧ ਪਟਾਕੇ ਦਿਓ, ਅਸੀਂ ਵੱਡੇ ਪਟਾਕੇ ਲੈ ਕੇ ਆਉਣੇ ਆ। ਹੁਣ ਪਟਾਕੇ ਜਿਹੜੇ ਆਉਂਦੇ ਨੇ, ਹੁਣ ਇੰਨੇ ਜ਼ਿਆਦਾ ਖਤਰਨਾਕ ਹੁੰਦੇ ਨੇ, ਇੰਨੇ ਜ਼ਿਆਦਾ ਵਿਸਫੋਟਕ ਹੁੰਦੇ ਨੇ ਤੇ ਬੱਚਿਆਂ ਨੂੰ ਕੋਈ ਟ੍ਰੇਨਿੰਗ ਵੀ ਨਹੀਂ ਹੁੰਦੀ ਕਿ ਉਹਨਾਂ ਨੂੰ ਅੱਗ ਕਿੰਜ ਲਾਉਣੀ ਆ ਜਾਂ ਕਿੰਜ ਲਾਈ ਜਾਵੇ, ਕਿਉਂਕਿ ਕਈ ਬੱਚਿਆਂ ਨੇ ਪਹਿਲੀ ਵਾਰ ਜ਼ਿੰਦਗੀ 'ਚ ਅੱਗ ਲਾਉਣੀ ਹੁੰਦੀ ਆ। ਕਈ ਵਾਰਾਂ ਮਾਪੇ ਵੀ ਕਹਿਣਗੇ, "ਪੁੱਤ ਲਾ ਦੇ ਅੱਗ, ਲਾ ਦੇ ਅੱਗ, ਤੂੰ ਚਲਾ, ਕੋਈ ਤੂੰ ਚਲਾ", ਉਤਸ਼ਾਹਿਤ ਕਰਦੇ ਨੇ। ਕੀ ਵੇਖਿਆ ਗਿਆ ਕਿ ਕਈ ਵਾਰਾਂ ਪਟਾਕਾ ਚਲਾਉਣ ਸਮੇਂ ਕਈ ਪਟਾਕੇ ਮਿਸ ਹੋ ਜਾਂਦੇ ਨੇ ਜਾਂ ਅੱਗ ਲਾਉਣ ਲੱਗਿਆਂ ਅਚਾਨਕ ਪਟਾਕਾ ਫਟ ਜਾਂਦਾ ਆ। ਕਈ ਵਾਰਾਂ ਬੱਚੇ ਦੇ ਹੱਥ 'ਚ ਹੀ ਫਟ ਜਾਂਦਾ, ਹੱਥ ਉੱਡ ਜਾਂਦਾ ਆ, ਹੱਥ ਖੂਨ ਨਾਲ ਸਾਰਾ ਭਰ ਜਾਂਦਾ ਆ। ਕਈ ਵਾਰਾਂ ਉਹ ਪਟਾਕਾ ਬੱਚੇ ਦੀ ਅੱਖ ਤੇ ਜਾ ਵੱਜਦਾ ਆ ਜਾਂ ਬੱਚੇ ਦੀ ਅੱਖ ਤੇ ਉਹਦੇ ਜਿਹੜੇ ਨੇ ਵਿੱਚੋਂ ਜਿਹੜੇ ਨਿਕਲਦੇ ਨੇ, ਉਹ ਅੱਖਾਂ ਤੇ ਪੈ ਜਾਂਦੇ ਨੇ, ਮੂੰਹ ਤੇ ਪੈ ਜਾਂਦੇ ਨੇ, ਬੱਚੇ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ ਨੇ। ਮੇਰੇ ਕੋਲ ਹਰ ਸਾਲ ਕਈ ਵਾਰਾਂ ਕਈ ਫੋਨ ਕਾਲਸ ਆਉਂਦੀਆਂ ਨੇ ਕਿ ਸਾਡੇ ਬੱਚੇ ਦੀ ਅੱਖ ਖਰਾਬ ਹੋ ਗਈ, ਸਾਡੇ ਬੱਚੇ ਦਾ ਮੂੰਹ ਖਰਾਬ ਹੋ ਗਿਆ, ਸਾਡੇ ਬੱਚੇ ਦੇ ਹੱਥ ਸੜ ਗਏ, ਸਾਡੀ ਹੈਲਪ ਕੀਤੀ ਜਾਵੇ। ਮੈਂ ਕਹਿਣਾ ਚਾਹੁੰਦਾ ਉਹਨਾਂ ਭੈਣ ਭਰਾਵਾਂ ਨੂੰ ਕਿ ਦੀਵਾਲੀ ਤੋਂ ਪਹਿਲਾਂ ਹੀ ਤੁਸੀਂ ਆਪਣੇ ਬੱਚਿਆਂ ਨੂੰ ਜਾਗਰੂਕ ਕਰੋ। ਕੋਸ਼ਿਸ਼ ਕਰੋ ਕਿ ਜੇ ਉਹਨਾਂ ਪਟਾਕੇ ਚਲਾਉਣੇ, ਨਿੱਕੇ ਮੋਟੇ ਪਟਾਕੇ ਚਲਾ ਦਿੱਤੇ ਜਾਣ ਜਾਂ ਮਾਂ-ਬਾਪ ਲਾਗੇ ਖਲੋ ਕੇ ਆਪ ਪਟਾਕੇ ਨੂੰ ਜੇ ਕੋਈ ਇੱਕਾ ਦੁੱਕਾ ਚਲਾਉਣਾ ਹੋਵੇ, ਅੱਗ ਲਾ ਦਿੱਤੀ ਜਾਵੇ। ਹੋ ਸਕੇ ਤਾਂ ਪਟਾਕਿਆਂ ਤੋਂ ਬਚਣਾ ਹੀ ਚਾਹੀਦਾ। ਪਰ ਫਿਰ ਵੀ ਜੇ ਬੱਚੇ ਜਿੱਦ ਕਰਦੇ ਨੇ, ਬਹੁਤ ਜ਼ਿਆਦਾ ਜਿੱਦ ਕਰਦੇ ਨੇ, ਤੇ ਇਹ ਥੋੜ੍ਹੇ ਜਿਹੇ ਹੀ ਪਟਾਕੇ ਜਿਹੜੇ ਜਾਂ ਨਾ ਮਾਤਰ ਜਿਹੇ ਪਟਾਕੇ ਹੀ ਬੱਚੇ ਨੂੰ ਚਲਾਉਣ ਦੀ ਇਜਾਜ਼ਤ ਦੇਣੀ ਚਾਹੀਦੀ ਆ। ਖਤਰਨਾਕ ਪਟਾਕੇ ਨਹੀਂ ਹੋਣੇ ਚਾਹੀਦੇ। ਆਮ ਤੌਰ ਤੇ ਵੱਡੇ ਵੱਡੇ ਬੰਬ ਜਿਹੜੇ ਨੇ ਬੱਚੇ ਚਲਾਉਂਦੇ ਨੇ, ਕਈ ਬੱਚੇ ਤਾਂ ਸਕੂਲਾਂ 'ਚ ਵੀ ਲੈ ਜਾਂਦੇ ਨੇ, ਕਈ ਜਾਣੇ ਤਾਂ ਕਾਲਜਾਂ ਵਿੱਚ ਵੀ ਲੈ ਜਾਂਦੇ ਨੇ, ਜਾਂ ਕਈ ਹੋਰ ਅਜਿਹੇ ਥਾਵਾਂ ਤੇ ਵੀ ਰੱਖ ਕੇ ਸ਼ੈਤਾਨੀ ਕਰਨਗੇ, ਉਹਨੂੰ ਅੱਗ ਲਾ ਦੇਣਗੇ, ਤਾਂ ਕਿ ਲੰਮਾ ਫੀਤਾ ਕਰਕੇ ਤੇ ਉਹਨੂੰ ਕੱਟ ਕੇ ਲਾ ਦੇਣਗੇ ਕਿ ਪਟਾਕਾ ਜਦੋਂ ਵੱਜੂ ਭੀੜ ਦੇ ਵਿੱਚ, ਕਈਆਂ ਲੋਕਾਂ ਦੇ ਕੱਪੜਿਆਂ ਤੱਕ ਅੱਗ ਲੱਗ ਜਾਂਦੀ। ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਕਈ ਲੋਕ ਬੱਚੇ ਘਰ ਵਿੱਚ ਕੀ ਕਰਨਗੇ, ਕੋਈ ਭਾਂਡੇ ਦੇ ਉੱਤੇ, ਮਤਲਬ ਪਟਾਕੇ ਦੇ ਉੱਤੇ ਭਾਂਡਾ ਰੱਖ ਦੇਣਗੇ, ਫਿਰ ਅੱਗ ਲਾਉਣਗੇ, ਕਹਿਣਗੇ, "ਵੇਖਿਓ ਸਹੀ ਕਿੰਨਾ ਮਜ਼ਾ ਆਉਂਦਾ, ਭਾਂਡਾ ਕਿੰਨੀ ਦੂਰ ਜਾਂਦਾ", ਚਾਹੇ ਉਹ ਕੌਲੀ ਹੋਵੇ, ਚਾਹੇ ਉਹ ਗਲਾਸ ਹੋਵੇ, ਚਾਹੇ ਕੋਈ ਵੀ ਹੋਵੇ। ਫਿਰ ਉਹ ਜਦੋਂ ਫਟਦਾ ਹੈ ਤੇ ਫਿਰ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਹੋ ਜਾਂਦੀ ਹਰ ਸਾਲ। ਮੈਂ ਆਸ ਕਰਦਾ ਉਹਨਾਂ ਬੱਚਿਆਂ ਤੋਂ ਕਿ ਬਈ ਤੁਹਾਡਾ ਜੀਵਨ ਬਹੁਤ ਜ਼ਰੂਰੀ ਆ, ਮਾਂ ਪਿਓ ਨੂੰ ਤੁਸੀਂ ਬਹੁਤ ਜ਼ਰੂਰੀ ਜੇ, ਤੁਹਾਡਾ ਜ਼ਿੰਦਗੀ ਬਹੁਤ ਜ਼ਰੂਰੀ, ਤੁਹਾਡੀ ਸਿਹਤ ਬਹੁਤ ਜ਼ਰੂਰੀ ਆ। ਕਿਰਪਾ ਕਰਕੇ ਆਪਣੀ ਸਿਹਤ ਦਾ ਖਿਆਲ ਰੱਖੋ। ਇਹ ਪਟਾਕਿਆਂ ਦੇ ਰਾਹੀਂ ਆਪਣੇ ਹੱਥ, ਪੈਰ, ਅੱਖਾਂ, ਮੂੰਹ ਦਾ ਨੁਕਸਾਨ ਨਾ ਕਰਵਾਇਆ ਜਾਵੇ, ਕਿਉਂਕਿ ਜੇ ਇੱਕ ਵਾਰੀ ਖਰਾਬ ਹੋ ਗਏ, ਮੁੜ ਕੇ ਦੁਬਾਰਾ ਬਹੁਤ ਮੁਸ਼ਕਲ ਆਉਣੀ ਆ, ਲੱਖਾਂ ਰੁਪਈਏ ਖਰਚੇ ਹੋਣੇ ਆ, ਬਹੁਤ ਸਾਰੇ ਦੁੱਖ ਤਕਲੀਫਾਂ ਨੂੰ ਸਾਹਮਣਾ ਕਰਨਾ ਪੈਣਾ। ਇਸ ਕਰਕੇ ਬੱਚੇ ਪਟਾਕਿਆਂ ਤੋਂ ਗੁਰੇਜ਼ ਕਰਨ।
ਜੇ ਚਲਾਉਣੇ ਵੀ ਆ ਤੇ ਸਾਵਧਾਨੀ ਨਾਲ ਚਲਾਉਣ, ਸ਼ੈਤਾਨੀ ਨਾ ਕਰਨ, ਇੱਕ ਦੂਜੇ ਦੇ ਉੱਤੇ ਸੁੱਟੇ ਨਾ ਜਾਣ, ਇੱਕ ਦੂਜੇ ਵੱਲ ਟੇਢੇ ਕਰਕੇ ਨਾ ਚਲਾਏ ਜਾਣ, ਕੱਚ ਦੀ ਬੋਤਲ 'ਚ ਨਾ ਚਲਾਏ ਜਾਣ ਜਾਂ ਕੋਈ ਵੀ ਇਹੋ ਜਿਹੀ ਸ਼ੈਤਾਨੀ ਨਾ ਕੀਤੀ ਜਾਵੇ ਜਿਹਦੇ ਖਮਿਆਜੇ ਉਹਨਾਂ ਨੂੰ ਭੁਗਤਣੇ ਪੈ ਸਕਦੇ ਨੇ। ਮੈਂ ਆਸ ਕਰਦਾ ਕਿ ਉਹ ਬੱਚੇ ਜਾਂ ਮਾਂ-ਬਾਪ ਜ਼ਰੂਰ ਧਿਆਨ ਰੱਖਣ, ਜਦੋਂ ਵੀ ਉਹਨਾਂ ਦੇ ਬੱਚੇ ਪਟਾਕੇ ਚਲਾਉਣ ਤਾਂ ਉਹ ਨਿੱਕੀਆਂ ਨਿੱਕੀਆਂ ਗੱਲਾਂ ਦੀ ਸਾਵਧਾਨੀ ਵਰਤਣ ਤਾਂ ਕਿ ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਿਹਤਰ ਬਣ ਸਕੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।